17 ਵਿੱਘਿਆਂ ਦਾ ਮਾਲਕ ਅੱਜ ਵੀ ਕਰਦਾ ਊਠ ਨਾਲ ਖੇਤੀ। ਕਹਿੰਦਾ ਜਿਹੜਾ ਨਜ਼ਾਰਾ ਊਠ ਨੂੰ ਜੋਤ ਕੇ ਖੇਤੀ ਕਰਨ ਦਾ ਆਉਂਦਾ, ਉਹ 4x4 tractor 'ਚ ਕਿੱਥੇ ਆਉਂਦਾ। ਆਹ rajasthan ਦੇ ਵਿੱਚ ਆਏ ਸੀ ਮਿੱਤਰੋ, ਤੇ ਆਹ ਬਾਈ ਊਠ ਦੇ ਨਾਲ ਖੇਤੀ ਕਰਦਾਗਾ, ਸੀਲਰ ਮਾਰ ਰਿਹਾਗਾ। ਬਾਕੀ ਆਜੋ ਕਰਦੇ ਆਂ ਗੱਲਬਾਤ।
ਬਾਈ ਆਪਣੇ ਤਾਂ ਸੀਲਰ ਹੁੰਦੇ ਆ ਹਨਾ, ਤੇ ਇਹਨਾਂ ਦੇ ਵਿੱਚ ਪਤਾ ਨਹੀਂ ਕੀ ਕਹਿੰਦੇ ਆਗੇ ਇਹ, ਤੇ ਬਾਈ ਯਾਰ ਬਾਗੜੀ ਬੋਲਦੇ ਆ, ਤੇ ਸਾਰੀ ਜਾਣਕਾਰੀ ਦਿੰਦੇ ਲੈ ਕੇ ਹਨਾ। ਤੇ ਯਾਰ ਵੇਖੋ ਆ, ਆਪਣੇ ਤਾਂ 4x4 ਨਾਲ ਰੱਜ ਨਹੀਂ ਆਉਂਦਾ, ਐਡੇ ਐਡੇ ਹਾਰਸ ਪਾਵਰ ਦੇ ਟਰੈਕਟਰ ਕਰਾ ਲੈਂਦੇ ਆ। ਇਹਦੇ ਕੋਲੇ, ਬਾਈ ਕੋਲੇ ਮੈਨੂੰ ਲੱਗਦਾ ਹੈਗੇ ਆ 17 ਵਿੱਘੇ, ਤੇ ਆ ਊਠਣੀ ਆ ਤੇ ਇਹਦੇ ਨਾਲ ਹੀ ਸਾਰੀ ਖੇਤੀ ਕਰਦੇ ਆ। ਸਾਰੀ ਦੱਸਦੇ ਆ ਜਾਣਕਾਰੀ।
ਕੋਈ ਖਰਚਾ ਨਹੀਂ।
ਹਾਂ ਵੇਖੋ ਬਾਈ,
ਇਹ ਹੁੰਦੀ ਆ ਮਿਹਨਤ।
ਮਿਹਨਤੀ। ਤੇ ਆਪਣੇ ਵਰਗੇ ਤਾਂ ਵਾਕਈ ਹਨਾ 4x ਅੱਜ ਕੱਲ੍ਹ ਦੇ ਤਾਂ ਪੀੜ੍ਹੀ ਕਹਿ ਦਿੰਦਾ ਵੀ ਏਸੀ ਵਾਲਾ ਕੈਬਨ ਵਾਲਾ ਟਰੈਕਟਰ ਚਾਹੀਦਾ ਸਾਨੂੰ, ਉਹ ਤੇ ਕਰਾਂਗੇ ਖੇਤੀ। ਤੇ ਆਹ ਬਾਈ ਯਾਰੇ ਦੇਖ ਲਾ, ਅਣਥੱਕ ਮਿਹਨਤ ਕਰਨ ਵਾਲੇ ਫਿੱਟ ਪਏ ਆ ਹਨਾ। ਇਹਨੂੰ ਕੀ ਕਹਿੰਦੇ ਆ? ਹੇਰੂ। ਹੇਰੂ ਕਹਿੰਦੇ, ਆਪਣੇ ਸੀਲਰ ਕਹਿ ਦਿੰਦੇ ਆ ਜਿਵੇਂ। ਹਾਂ।
ਆਹ ਚੱਕਣੀ ਵੀ ਪੈਂਦੀ ਆ।
ਇਹ ਕਿੰਨੇ ਆਪਣੇ सारी खेती इसके साथ करते हो? मतलब कितने बीघे? 17?
हाँ।
17 ਵਿੱਘਿਆਂ ਦੀ ਖੇਤੀ।
ये बिजाई भी इसके साथ ही है?
बिजाई भी। ट्रैक्टर है नहीं आपके पास?
बिजाई सिल्लर है, जो सिल्लर मारते हैं ट्रैक्टर से। इंगला तिरफाली मारा।
ट्रैक्टर है नहीं?
ਉਧਰ ਦੇਖ ਲੱਡੂ ਡਿੱਗ ਪਏ।
ट्रैक्टर कौन जी?
हाँ, हाँ, हाँ।
ट्रैक्टर नहीं है।
ट्रैक्टर नहीं है।
हाँ।
तो
तिरफाली मारा नरमा भाई, नरमा अपना है।
ठीक है।
तो अभी हम तिरफाली मार रहे हैं, मैं तिरफाली बोला, हमारी बागड़ी भाषा में थे आप।
ਆਪਣੇ ਵੀ ਤਰਪਾਲੀ ਬੋਲਦੇ।
ਤਰਪਾਲੀ ਕਹਿੰਦੇ ਆ।
बोले, हाँ, अच्छा, अच्छा।
और ਇਹਦੇ ਸੁਹਾਗੀ वगैरह और क्या क्या डालते हैं?
ही है।
ठीक है।
सुहागा है, दुपोरी बोलते हैं, जो दो दो पाड़ा ले जावे।
बीज डालती है।
हाँ, बीज डाला।
तो हल वगैरह जो उसके खेत के हल होते हैं?
हल भी है, तोता हल बोलते हैं।
हाँ, हाँ।
वो भी है उनका।
इनका?
हाँ।
ठीक है।
और एक लोह की मुन्नी है। पहला लकड़ की राख था। अभी 5 साल हो गया, पीली मंगाऊं ले लोह की। लोह की मुन्नी है, एक खूड़ी काढ़े।
ठीक है, आपकी मतलब बागड़ी में बोलते हैं ना आप?
हाँ।
तो आपके बेटे भी आपके साथ काम करवाते हैं या आप ही करते हो ज्यादा?
बेटा तो छोटा है, छह लड़के हैं।
अच्छा, छह।
हाँ।
ठीक है।
बेटा तो अभी इसी 5 साल बाद में काम आला। 10वीं पढ़े।
ठीक है, 10ਵੀਂ ਚ ਪੜ੍ਹਦਾ ਬਾਈ। ਤੇ 17 बीघे आप ही करते हो सारा?
हाँ, आप ही, आप ही।
आज सुबह कितने बजे आ गए थे यहाँ पे?
आज तो थोड़ा लेट आया, तार तूर खोलना, ये पड़ोसी की जमीन है, मेरी कोनी।
हाँ।
मैंने तो वो कहे, रू मार दो ना, मैं मारूं।
किराए पे भी काम करते हो आप?
किराए पर।
ਅੱਛਾ, ਇਸ ਊਠ ਨਾਲ ਮਿੱਤਰੋ ਦੇਖੋ ਹਨਾ, ਆਪਣੇ ਟਰੈਕਟਰਾਂ ਨਾਲ ਕਰਦੇ ਆ, ਊਠ ਨਾਲ ਕਿਰਾਏ ਤੇ ਕੰਮ ਕਰਦੇ ਆ, ਦੇਖੋ ਹਨਾ।
किराया जना वो ਨਿਕਲਣ ਲੱਗ ਗਿਆ ਤਾਰ।
ਉਹ ਸਾਹਮਣੇ ਇਹਦੀ ਉਹ ਆ ਗੱਡੀ ਆ ਸਾਹਮਣੇ।
हाँ, ਗੱਡੀ ਇੰਦੀ है ना।
ਇਹਦੀ ਆ?
ਊਂਠਣੀ ਦੀ, हाँ।
ਊਠਣੀ ਦੀ ਆ। ਠੀਕ ਹੈ। ਊਠ ਗੱਡਾ ਹੈਗਾ।
ਪਹਿਲਾਂ ਗੱਡਾ ਹੁੰਦਾ, ਅੱਬਾ ਗਾਡੀ ਬੋਲਾ। ਪਹਿਲਾਂ ਅੱਬੇ ਵੇਚ ਦਿਆ, ਅੱਬੇ ਹੋਰ ਹਿਸਾਬ का ਹੁੰਦਾ।
ਅੱਛਾ, ਅੱਛਾ।
ਵੱਡਾ। ਬਿੱਡੇ ਨਹੀਂ, ਇਦਾ ਗੱਡਾ ਹੁੰਦਾ।
ठीक है।
ਇੰਗੇ ਬਿੱਡ 3 ਫੁੱਟਾ ਹੈ।
ਓਕੇ।
ਠੀਕ ਹੈ।
1 ਫੁੱਟ।
ਇਹ ਕਿੰਨੇ ਟਾਈਮ ਚਲਾ ਦੋਗੇ? ਕਿੰਨੇ ਵਿੱਘੇ ਆ?
ये कुल टाइम ही में लगा को 2.25 घंटा, 2 बीघा में।
2 बीघा में 2.25 घंटा।
ਤੇ ਲੱਤਾਂ ਨਹੀਂ ਦੁਖਦੀਆਂ? ਥਕਾਵਟ ਨਹੀਂ?
ਲੱਤਾਂ
ਲੱਤਾਂ तो दुखण लाग जी, लगातार बंगा तो थक जावां हैं, बिल्कुल थक जावां अपने। अभी तो गर्मी बहुत है।
ट्रैक्टर लेने को जी नहीं करता? ट्रैक्टर लेने को मन नहीं करता?
मन तो करा, एक करा सेम बहुत है जी, हमारे खेत में सेम है।
ਆਹ ਦੇਖੋ ਯਾਰ, ਹੈਰਾਨੀ ਵਾਲੀ ਗੱਲ ਹੈ ਵੀ ਇੱਧਰ ਟਿੱਬੇ ਆ rajasthan ਦੇ, ਹਨਾ।
पैसे की कमी है।
हाँ, 6-7 ਕਿੱਲਾ ਮੇਰੀ ਵਿਹਲੀ ਪੜੀ ਹੈ ਜ਼ਮੀਨ आज 17 सालों में।
ਅੱਛਾ।
ਸੇਮ ਹੈ, ਉਹ ਬਠਾ ਗਈ।
ਉਹ ਸਾਹਮਣੇ?
ਬੀੜ ਕੇ ਅੰਦਰ।
ਹਾਂ, ਉਹ ਸਾਹਮਣੇ ਆ ਮਿੱਤਰੋ
ਉੱਥੇ। ਕਿੱਲਾ ਬਟਾ ਗਈ, ਬਾਕੀ ਇੰਗ ਮਾ ਹੈ ਕੋਈ 2.5 ਕਿੱਲਾ। और ਮੇਰੀ ਜ਼ਮੀਨ ਪੈਲੀ ਰਹਿ ਗਈ ਬਿੰਨਾ ਪਰਨਾ।
ਠੀਕ ਹੈ।
ਇਹ ਆ ਬਾਈ ਕਿਸਾਨ, ਜਿਹੜੇ ਸਹੀ ਕਿਸਾਨ ਹੁੰਦੇ ਨੇ।
ਤੋਰੇ ਜੀ ਇਹਨੂੰ ਆਪਣਾ।
ਲਓ ਜੀ।
ਲੈ ਜੀ। ਤੇ ਸਪਰੇਅ ਵਗੈਰਾ ਨਹੀਂ ਕਰਦੇ ਕੱਖ ਕੇ ਲਈ?
ਨਾਲੇ ਰੇਹ ਪਾ ਗਈ।
ਬਾਕੀ ਬਾਈ ਮਿਹਨਤ ਆ ਹਨਾ, rajasthan ਵਾਲੇ ਮਿਹਨਤ ਬਹੁਤ ਕਰਦੇ ਹੈਗੇ ਤੇ ਆਪਣੇ ਨਾਲੋਂ ਕਿੰਨਾ ਫਰਕ ਹੈ ਯਾਰ ਹਨਾ। ਆਪਾਂ ਬਲਦਾਂ ਨਾਲ ਵੀ ਸੁਣਦੇ ਆ, ਊਠ ਨਾਲ ਵੀ ਹਨਾ, ਤੇ ਅੱਜ ਅਸੀਂ ਆ rajasthan ਦੇ ਵਿੱਚ ਊਠ ਨਾਲ ਖੇਤੀ ਹੈ ਜਿਹੜੀ ਆ ਕਰਦੇ ਆ ਜਾਂ ਆਹ ਸਾਰਾ, ਤੇ ਟਰੈਕਟਰਾਂ ਨਾਲ ਵੀ ਇੱਥੇ ਹੈਗੀ ਆ, ਪਰ ਬਾਈ ਯਾਰ ਕਹਿੰਦੇ ਅਸੀਂ ਟਰੈਕਟਰ ਨਹੀਂ ਲੈ ਸਕਦੇ, ਤਾਂ ਇਹਦੇ ਨਾਲ ਹੀ ਕਰਦੇ ਆ ਨਾ। ਸੋ ਸ਼ੇਅਰ ਕਰ ਦਿਓ ਚੰਗੀ ਲੱਗੀ ਤਾਂ।